ਮਨ ਮੈਂ ਗੋਇਮ ਤੁਰਾ ਦੈਰੋ ਹਰਮ ਮੈਂ ਰਵੀ। ਮੈਂ ਨਹੀਂ ਕਹਿੰਦਾ ਤੂੰ ਕਿਸੇ ਮੰਦਰ ਦੇ 'ਚ ਜਾ, ਕਿਸੇ ਮਸਜਿਦ ਦੇ ਜਾ, ਮੈਂ ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ। ਭਾਈ ਨੰਦ ਲਾਲ ਜੀ ਦਾ ਇਹ ਬੋਲ ਨਾ ਹੁੰਦਾ ਫਿਰ ਮੇਰੇ ਕੋਲ ਕਹਿਣ ਦੀ ਜ਼ਰੂਰਤ ਵੀ ਨਹੀਂ ਸੀ। ਭਾਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਸਾਰੇ ਐਸੇ ਸ਼ਬਦ ਨੇ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਵੀ, ਔਰ ਇੱਥੇ ਸ਼ਬਦ ਕੋਈ ਵੀ ਹੈ, ਕੋਈ ਵੀ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੇ ਆਪ ਵਿਚਾਇਆ। ਮੈਂ ਆਪਣੇ ਆਪ ਨੂੰ ਕੁਰਬਾਨ ਕਰ ਦਿਆਂ ਉਸ ਤੋਂ, ਕੋਈ ਤੇ ਦੱਸੇ ਰਸਤਾ, ਕੋਈ। ਮਨ ਮੈਂ ਗੋਇਮ ਕੇ ਤੋਰਾ ਦੈਰੋ ਹਰਮ ਮੈਂ ਰਵੀ। ਮੈਂ ਨਹੀਂ ਕਹਿੰਦਾ ਤੈਨੂੰ ਤੂੰ ਕਿਸੇ ਮੰਦਰ ਦੀ ਤਰਫ ਜਾ, ਕਿਉਂਕਿ ਮੰਦਰ ਬਹੁਤ ਨੇ, ਬੋਧੀਆਂ ਦੇ ਮੰਦਰ, ਜੈਨੀਆਂ ਦੇ ਮੰਦਰ, ਸਨਾਤਨੀਆਂ ਦੇ ਮੰਦਰ। ਫਿਰ ਮਸਜਿਦਾਂ ਵੀ ਵੱਖ-ਵੱਖ ਨੇ, ਸ਼ੀਆਂ ਦੀ ਮਸਜਿਦ, ਸੁੰਨੀਆਂ ਦੀ ਮਸਜਿਦ, ਅਹਿਮਦੀਆਂ ਦੀ ਮਸਜਿਦ। ਮੁਸਲਮਾਨਾਂ ਦੇ 'ਚ ਵੀ ਇਹ ਵੰਡ ਹੈ, ਇਹ ਸ਼ੀਆਂ ਦੀ ਮਸਜਿਦ, ਇਹ ਸੁੰਨੀਆਂ ਦੀ ਮਸਜਿਦ, ਇਹ ਅਹਿਮਦੀਆਂ ਦੀ ਮਸਜਿਦ। ਤਿੰਨ ਫਿਰਕੇ ਤੇ ਇਹਨਾਂ ਦੇ 'ਚ ਬਹੁਤ ਵੱਡੇ ਹੋ ਗਏ ਔਰ ਤਿੰਨਾਂ ਦੀ ਆਪਸ ਵਿੱਚ ਦੁਸ਼ਮਣੀ ਵੀ ਬੜੀ। ਮੈਂ ਨਹੀਂ ਕਹਿੰਦਾ ਤੂੰ ਕਿਸੇ ਮਸਜਿਦ ਦੇ ਜਾ, ਕਿਸੇ ਦੀ ਮਸਜਿਦ ਦੇ ਜਾ, ਤੇ ਮੈਂ ਇਹ ਵੀ ਨਹੀਂ ਕਹਿੰਦਾ ਤੂੰ ਕਿਸੇ ਦੇ ਮੰਦਰ ਦੇ ਜਾ। ਮਨ ਮੈਂ ਗੋਇਮ, ਮੈਂ ਨਹੀਂ ਕਹਿੰਦਾ। ਮਨ ਮੈਂ ਗੋਇਮ ਕੇ ਤੋਰਾ ਦੈਰੋ ਹਰਮ ਮੈਂ ਰਵੇ, ਹਰ ਜਾ ਮੈਂ ਰਵਤ ਜਾਨ ਬੇ ਖੁਦਾ ਮੈਂ ਰਵੇ। ਜਿੱਧਰ ਵੀ ਜਾਵੇਂ, ਜਾਵੇਂ ਰੱਬ ਵਾਲੇ ਪਾਸੇ, ਪਰਮਾਤਮਾ ਵਾਲੇ, ਕਿਧਰ ਵੀ ਜਾਵੇਂ ਲਕਸ਼ ਪਰਮਾਤਮਾ ਰੱਖੇ। ਜਾਂਦੇ ਤੇ ਨੇ ਵੱਖ-ਵੱਖ ਥਾਵਾਂ ਤੇ ਡੇਰਿਆਂ, ਸਾਡਾ ਤੇ ਫਲਾਣਾ ਹੈ, ਬਾਬਿਆਂ ਨੇ ਕਾਰਜ ਸਵਾਰ ਦਿੱਤਾ ਹੈ, ਸਾਡਾ ਤੇ ਫਲਾਣੇ ਬਾਬੇ ਨੇ ਕੰਮ ਕਰ ਦਿੱਤਾ ਹੈ, ਫਲਾਣੇ ਪੀਰ ਨੇ ਕੰਮ ਕਰ ਦਿੱਤਾ ਹੈ। ਇਹ ਭਾਵੇਂ ਮਸਜਿਦ ਦੇ 'ਚ ਗਿਆ, ਭਾਵੇਂ ਮੰਦਰ ਦੇ 'ਚ ਗਿਆ, ਭਾਵੇਂ ਗੁਰਦੁਆਰੇ ਗਿਆ, ਇਹ ਗੁਰੂ ਦੀ ਤਰਫ ਨਹੀਂ ਗਿਆ, ਪ੍ਰਭੂ ਦੀ ਤਰਫ ਨਹੀਂ ਗਿਆ, ਕਿਸੇ ਪੀਰ ਦੀ ਤਰਫ ਗਿਆ, ਕਿਸੇ ਬਾਬੇ ਦੀ ਤਰਫ ਗਿਆ, ਇਹ ਪਰਮਾਤਮਾ ਦੀ ਤਰਫ ਨਹੀਂ ਗਿਆ।
ਨੰਦ ਲਾਲ ਕਹਿੰਦੇ ਨੇ ਕਿਧਰੇ ਵੀ ਜਾ, ਮੈਂ ਨਹੀਂ ਰੋਕਦਾ, ਉਹ ਮੈਂ ਤੈਨੂੰ ਇਹ ਵੀ ਨਹੀਂ ਆਖਾਂਗਾ ਤੂੰ ਫਲਾਣੇ ਦੀ ਮਸਜਿਦ ਦੇ ਜਾ, ਫਲਾਣੇ ਮੰਦਰ ਦੇ ਜਾ। ਮਨ ਨ ਮੈਂ ਗੋਇਮ ਕੇ ਤੋਰਾ ਦੈਰੋ ਹਰਮ ਮੇ ਰਵੇ, ਹਰ ਜਾ ਮੇ ਰਵੇ, ਜਾਨਬੇ ਖੁਦਾ ਮੇ ਬਾਸ਼। ਜਿੱਧਰ ਵੀ ਜਾਵੇਂ, ਜਾਵੀਂ ਰੱਬ ਵਾਲੇ ਪਾਸੇ, ਕਿਧਰੇ ਵੀ ਜਾ, ਜਾਵੀਂ ਪਰਮਾਤਮਾ ਦੀ ਤਰਫ। ਜਾਂਦੇ ਨੇ ਲੋਕੀ ਮੰਦਰ, ਪਰਮਾਤਮਾ ਦੀ ਤਰਫ ਨਹੀਂ ਜਾਂਦੇ। ਇਹ ਵੀ ਮੈਂ ਅਰਜ਼ ਕਰਦਾ, ਲਕਸ਼ ਕੋਈ ਹੋਰ ਹੀ ਹੋਰ। ਜਾਂਦੇ ਨੇ ਲੋਕੀ ਮਸਜਿਦਾਂ ਦੇ ਵਿੱਚ, ਅੱਲਾ ਦੀ ਤਰਫ ਨਹੀਂ ਜਾਂਦੇ, ਨਹੀਂ ਜਾਂਦੇ। ਬਾਬਾ ਵੀ ਕਿਸੇ ਦਾ ਹੋਵੇਗਾ, ਕਿਸੇ ਦਾ ਨਹੀਂ ਹੋਵੇਗਾ। ਇਹ ਪੀਰ ਵੀ ਕਿਸੇ ਦਾ ਹੋਵੇਗਾ, ਕਿਸੇ ਦਾ ਨਹੀਂ ਹੋਵੇਗਾ। ਅੱਲਾ ਤੇ ਸਾਰਿਆਂ ਦਾ। ਪੀਰ ਦੇ ਨਾਂ ਤੇ ਝਗੜਾ ਹੋ ਸਕਦਾ ਹੈ, ਕਿਸੇ ਦੇਵੀ ਦੇਵਤੇ ਦੇ ਨਾਂ ਤੇ ਝਗੜਾ ਹੋ ਸਕਦਾ ਹੈ, ਅੱਲਾ ਦੇ ਨਾਂ ਦਾ ਝਗੜਾ ਨਹੀਂ ਆਉਂਦਾ। ਜਦ ਵੀ ਝਗੜਾ ਆਉਂਦਾ ਹੈ, ਕਿਸੇ ਪੀਰ ਫਕੀਰ ਦਾ ਆਉਂਦਾ ਹੈ, ਕਿਸੇ ਡੇਰੇ ਦਾ ਆਉਂਦਾ ਹੈ, ਕਿਸੇ ਵਿਅਕਤੀ ਦਾ ਆਉਂਦਾ ਹੈ। ਪਰਮਾਤਮਾ ਦੇ ਨਾਂ ਦਾ ਝਗੜਾ ਹੋ ਹੀ ਨਹੀਂ ਸਕਦਾ। ਕਿਉਂ? ਉਹ ਤੇ ਸਾਰਿਆਂ ਦਾ ਇੱਕ ਹੈ। ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਹਰ ਜਾ ਮੈਂ ਰਵੀ ਜਾਨਬੇ ਖੁਦਾ ਮੈਂ ਬਾਸ਼। ਜਿੱਧਰ ਵੀ ਤੂੰ ਜਾਵੇਂ, ਜਾਵੀਂ ਰੱਬ ਵਾਲੇ ਪਾਸੇ। ਬਹੁਤ ਖੁੱਲਾ ਦਿਲ ਚਾਹੀਦਾ ਹੈ, ਬੜਾ ਖੁੱਲਾ ਦਿਮਾਗ ਚਾਹੀਦਾ ਹੈ, ਬੜੀ ਗਹਿਰੀ ਦ੍ਰਿਸ਼ਟ ਚਾਹੀਦੀ ਹੈ। ਇਹ ਹਰ ਮਨੁੱਖ ਦੀ ਸੋਚਣੀ ਨਹੀਂ ਹੋ ਸਕਦੀ। ਜਾਂਦੇ ਨੇ ਲੋਕ ਧਰਮ ਮੰਦਰਾਂ ਦੀ ਤਰਫ, ਲਕਸ਼ ਪਰਮਾਤਮਾ ਨਹੀਂ ਆਉਂਦਾ, ਲਕਸ਼ ਖੁਦਾ ਨਹੀਂ ਆਉਂਦਾ। ਔਰ ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ, ਮੈਂ ਨਹੀਂ ਕਹਿੰਦਾ ਤੂੰ ਇਸ ਮੰਦਰ ਦੇ ਚ ਜਾ, ਇਸ ਮੰਦਰ ਦੇ ਚ ਨਹੀਂ, ਤੂੰ ਇਸ ਮਸਜਿਦ ਦੇ ਜਾ, ਇਸ ਮਸਜਿਦ ਦੇ ਚ ਨਹੀਂ। ਹਰ ਜਾ ਮੈਂ ਰਵੀ, ਜਿੱਧਰ ਵੀ ਜਾਵੇਂ ਤੇਰੀ ਮਰਜ਼ੀ, ਪਰ ਜਾਨਬੇ ਖੁਦਾ ਮੈਂ ਬਾਸ਼। ਜਾਨਬ ਜਾਣਾ ਤੇਰਾ ਉਸ ਤਰਫ ਹੋਵੇ ਜਿੱਧਰ ਖੁਦਾ ਹੈ, ਪਰਮਾਤਮਾ ਹੈ। ਜਦ ਮਨੁੱਖ ਦੇ ਅੰਦਰ ਪ੍ਰਮਾਤਮਾ ਦੀ ਤੜਪ ਪੈਦਾ ਹੋ ਜਾਂਦੀ ਹੈ, ਖਿੱਚ ਪੈਦਾ ਹੋ ਜਾਂਦੀ ਹੈ, ਉਹ ਫਿਰ ਕਿਧਰੋਂ ਵੀ ਪ੍ਰਮਾਤਮਾ ਦੀ ਗੱਲ ਹੋ ਰਹੀ ਹੋਵੇ ਸੁਣਨ ਨੂੰ ਰਾਜ਼ੀ ਹੋ ਜਾਂਦਾ ਹੈ। ਔਰੰਗਜ਼ੇਬ ਨੇ ਸਰਮਦ ਨੂੰ ਦਿੱਲੀ ਦੇ ਲਾਲ ਕਿਲੇ ਵਿੱਚ ਇਸ ਵਾਸਤੇ ਕਤਲ ਕੀਤਾ, ਜੋ ਉਸਦੇ ਬੋਲ ਸਨ ਤੇ ਜੋ ਉਸ ਦਾ ਵਿਵਹਾਰ ਸੀ। ਬੋਲ ਕੀ ਸੀ?
ਉਹਦੀ ਇੱਕ ਨਜ਼ਮ ਮੈਂ ਤੁਹਾਡੇ ਸਾਹਮਣੇ ਰੱਖਾਂ। ਸਰਮਦ ਕਹਿੰਦਾ ਹੈ, ਸਰਮਦ ਬਾ ਕੂਚਾ ਇਸ਼ਕ ਬਦਨਾਮ ਸ਼ੁਦੇ। ਏ ਖੁਦਾ, ਜਦ ਮੈਂ ਲੋਕਾਂ ਦੀਆਂ ਗਲੀਆਂ ਵਿੱਚ ਲੋਕਾਂ ਵਾਸਤੇ ਘੁੰਮਦਾ ਸੀ, ਮੈਂ ਫਕੀਰ ਸੀ, ਮੈਂ ਸੰਤ ਸੀ, ਲੋਕੀ ਮੈਨੂੰ ਮੰਨਦੇ ਸਨ। ਸਰਮਦ ਬਾ ਕੂਚਾ ਇਸ਼ਕ ਬਦਨਾਮ ਸ਼ੁਦੀ, ਪਰ ਖੁਦਾ ਜਿਸ ਦਿਨ ਦਾ ਮੈਂ ਤੇਰੀ ਗਲੀ ਵਿੱਚ ਆਇਆ, ਤੇਰੇ ਪ੍ਰੇਮ ਕਰਕੇ ਤੇਰੇ ਕੂਚੇ ਚ ਆਇਆ, ਹੁਣ ਚਾਰੋਂ ਪਾਸੇ ਬਦਨਾਮੀ ਬਦਨਾਮੀ, ਹੁਣ ਚਾਰੋਂ ਪਾਸੇ ਤੋਹਮਤਾਂ ਹੀ ਤੋਹਮਤਾਂ ਨੇ, ਹੁਣ ਚਾਰੋਂ ਪਾਸੇ ਇਲਜ਼ਾਮ ਤਰਾਸ਼ੀਆਂ ਨੇ। ਥੋੜੇ ਦਿਨ ਹੋਏ ਮੈਂ ਬੋਲ ਪੜ੍ਹ ਰਿਹਾ ਸੀ ਲਾਓਤਸੇ ਦਾ, ਭਾਵੇਂ 17 ਸਫ਼ਿਆਂ ਦੀ ਇਹ ਕਿਤਾਬ ਹੈ, ਲੰਬੀ ਚੌੜੀ ਨਹੀਂ, ਵਿਆਖਿਆ ਲਿਖਣ ਵਾਲਿਆਂ ਨੇ ਭਾਵੇਂ 400-500 ਸਫ਼ੇ ਲਾ ਦਿੱਤੇ ਨੇ, ਮੂਲ ਰੂਪ ਦੇ 'ਚ 16-17 ਸਫ਼ੇ ਦੀ ਕਿਤਾਬ ਹੈ, ਚੀਨ ਦੇ ਸਭ ਤੋਂ ਵੱਡੇ ਸੰਤ ਦੀ। ਉਹਦੇ ਕੋਲੋਂ ਕਿਸੇ ਨੇ ਪੁੱਛ ਲਿਆ, ਸੰਤ ਕਿਹਨੂੰ ਕਹਿੰਦੇ ਨੇ? ਦੋ ਬੋਲਾਂ 'ਚ ਹੀ ਜਵਾਬ ਦਿੱਤਾ, ਜਿਹਦੇ ਬੋਲਾਂ ਨਾਲ ਜਗਤ ਸਹਿਮਤ ਨਾ ਹੋਵੇ ਤੇ ਵਿਰੋਧਤਾ ਕਰੇ, ਸਮਝ ਲਓ ਸੰਤ। ਹੈਰਾਨ ਹੋਇਆ ਮੈਂ ਪੜ੍ਹ ਕੇ, ਮੈਂ ਤੇ ਹੈਰਾਨ ਹੋ ਗਿਆ। ਔਰ ਇਹ ਮਾਮੂਲੀ ਪੱਧਰ ਦਾ ਸੰਤ ਨਹੀਂ ਹੈ। ਸਾਰਾ ਚੀਨ ਉਸ ਦਾ ਉਸ ਢੰਗ ਨਾਲ ਸਤਿਕਾਰ ਕਰਦਾ ਹੈ ਜਿਵੇਂ ਭਾਰਤ ਵਿੱਚ ਅਵਤਾਰੀ ਪੁਰਸ਼ ਪੂਜੇ ਜਾਂਦਾ ਹੈ, ਇਸ ਤਰ੍ਹਾਂ ਸਨਮਾਨ ਕਰਦਾ ਹੈ। ਸਾਰਾ ਚੀਨ ਉਸ ਦਾ ਇਸ ਢੰਗ ਨਾਲ ਸਤਿਕਾਰ ਕਰਦਾ ਹੈ। ਛੋਟਾ ਜਿਹਾ 17 ਸਫ਼ਿਆਂ ਦਾ ਉਹਦਾ ਗ੍ਰੰਥ। ਫਿਰ ਜਿਹੜਾ ਸਰੂਪ ਖਿੱਚਿਆ ਇੱਕ ਮੁਸਲਮਾਨ ਦਾ ਗੁਰੂ ਅਰਜਨ ਦੇਵ ਜੀ ਨੇ, ਬੁਰਗੂ ਦਾ ਜ਼ਿਕਰ, ਬਾਂਗ ਦਾ ਜ਼ਿਕਰ, ਜ਼ਕਾਤ ਦਾ ਜ਼ਿਕਰ, ਸਾਰਾ ਜ਼ਿਕਰ ਕਰਕੇ ਫਿਰ ਸਾਬਤ ਸੂਰ ਦਸਤਾਰ ਸਿਰਾ, ਇਹ ਲੋਕੀ ਸਿੱਖ ਨਾਲ ਜੋੜਦੇ ਜਾਂਦੇ ਨੇ। ਇਹ ਸ਼ਬਦ ਮੁਸਲਮਾਨ ਦੀ ਤਸਵੀਰ ਪੇਸ਼ ਕੀਤੀ ਹੈ ਗੁਰੂ ਅਰਜਨ ਦੇਵ ਜੀ ਨੇ, ਪੜ੍ਹ ਲੈਣਾ। ਮੁਸਲਮਾਨ ਦੇ ਸਾਰੇ ਚੱਕਰ ਚ ਦਸਤਾਰ ਮੁਹੰਮਦ ਸਾਹਿਬ ਸਜਾਉਂਦੇ ਸਨ ਤੇ ਮੁਹੰਮਦ ਸਾਹਿਬ ਨੂੰ ਮੰਨਣ ਵਾਲੇ ਦਸਤਾਰ ਸਜਾਉਂਦੇ ਨੇ, ਜਿਹੜੇ ਬਹੁਤ ਪੱਕੇ ਮੁਸਲਮਾਨ ਨੇ ਦਸਤਾਰ ਸਜਾਉਂਦੇ ਨੇ। ਮੁਹੰਮਦ ਸਾਹਿਬ ਦਸਤਾਰ ਬੰਨ੍ਹਦੇ ਸਨ। ਸਾਬਤ ਸੂਰਤ ਹੋਵੇ, ਕਿਉਂਕਿ ਮੁਹੰਮਦ ਸਾਹਿਬ ਸਾਬਤ ਸੂਰਤ ਸਨ। ਤੁਸੀਂ ਕੇਸ ਸਿਰ ਦੇ ਕਟਾ ਦਿੰਦੇ ਹੋ, ਦਾੜਾ ਰੱਖ ਲੈਂਦੇ, ਸਾਬਤ ਸੂਰ ਦਸਤਾਰ ਸਿਰਾ, ਮੁਸਲਮਾਨ ਐਸਾ ਹੋਵੇ। ਉੱਤੇ ਮੁਸਲਮਾਨ ਦੀ ਤਸਵੀਰ ਖਿੱਚੀ ਹੈ। ਨਾ ਸਮਝੀ ਦੇ ਕਾਰਨ ਕਰਕੇ, ਸਾਰੀਆਂ ਪੰਕਤੀਆਂ ਦਾ ਬੋਧ ਨਾ ਹੋਣ ਦੇ ਕਾਰਨ ਕਰਕੇ ਸ਼ਬਦ ਕਿਸ ਪਰ ਥਾਂ ਉਚਾਰਨ ਕੀਤਾ ਗਿਆ, ਜੋੜਦੇ ਕਿਸੇ ਨਾਲ ਪਏ। ਇੱਥੇ ਅਧਿਐਨ ਕਰਨਾ ਪਏਗਾ, ਆਲੇ ਦੁਆਲੇ ਦੀ ਸਾਰੀ ਸਮਝ ਲੈਣੀ ਪਏਗੀ, ਪੜ੍ਹਨਾ ਪਏਗਾ। ਬਿਲਕੁਲ ਅੰਧੀਆਂ ਅੱਖਾਂ ਨਾਲ ਕੋਈ ਚਲੇਗਾ, ਕਈਆਂ ਨਾਲ ਟਕਰਾਵੇਗਾ। ਇਸ ਵਾਸਤੇ ਮੈਂ ਦੇਖਦਾ ਐਸੇ ਲੋਕ ਬਸ ਟਕਰਾਉਂਦੇ ਹੀ ਟਕਰਾਉਂਦੇ ਨੇ, ਖੇਡ ਉਹਨਾਂ ਕੋਲ ਕੁਝ ਵੀ ਨਹੀਂ ਹੁੰਦੀ, ਕੁਝ ਵੀ ਨਹੀਂ ਹੁੰਦੀ। ਸਰਮਦ ਕਹਿੰਦਾ ਹੈ, ਐ ਖੁਦਾ, ਜਿਸ ਦਿਨ ਦਾ ਮੈਂ ਤੇਰੀ ਪਿਆਰ ਦੀ ਗਲੀ ਚੋਂ ਲੰਘਾਂ, ਕੋਈ ਵੀ ਗੱਲ ਸੁਣਾਵੇ, ਕੋਈ ਹਿੰਦੂ ਤੇਰੀ ਗੱਲ ਸੁਣਾਵੇ, ਕੋਈ ਮੁਸਲਮਾਨ ਸੁਣਾਵੇ, ਕੋਈ ਯਹੂਦੀ ਸੁਣਾਵੇ, ਮੈਂ ਸੁਣਨ ਵਾਸਤੇ ਚਲਾ ਜਾਂਦਾ, ਚਲਾ ਜਾਂਦਾ। ਬੜੀ ਵੱਡੀ ਗੱਲ, ਬੜੀ ਵੱਡੀ ਗੱਲ। ਉਹਦਾ ਇਹ ਬੋਲ, ਉਹਦਾ ਇਹ ਕਲਾਮ ਮੈਂ ਤੁਹਾਨੂੰ ਫਿਰ ਸੁਣਾਵਾਂ। ਸਰਮਦ ਬਾ ਕੂਚੈ ਇਸ਼ਕ ਬਦਨਾਮ ਸ਼ੁਦੀ। ਐ ਮੇਰੇ ਖੁਦਾ, ਮੈਂ ਲੋਕਾਂ ਦੀਆਂ ਗਲੀਆਂ 'ਚ ਮਹੱਲਿਆਂ 'ਚ ਲੰਘਦਾ ਹੁੰਦਾ ਸੀ, ਪੂਜਾ ਸੀ। ਜਿਸ ਦਿਨ ਦਾ ਤੇਰੀ ਗਲੀ 'ਚ ਲੰਘਿਆ ਤੇ ਤੇਰੀ ਗਲੀ ਕੇਵਲ ਪਿਆਰ ਦੀ ਗਲੀ ਹੈ। ਤੇਰੀ ਗਲੀ ਦਾ ਨਾਂ ਹੈ ਪਿਆਰ ਦੀ ਗਲੀ। ਸਰਮਦ ਬਾ ਕੂਚਾ ਇਸ਼ਕ, ਕੂਚਾ ਗਲੀ ਨੂੰ ਕਹਿੰਦੇ ਨੇ। ਤੇਰੀ ਗਲੀ ਦਾ ਨਾਂ ਕੀ ਹੈ? ਇਸ਼ਕ ਦਾ ਕੂਚਾ, ਪਿਆਰ ਦੀ ਗਲੀ। ਤੇਰੀ ਹੋਰ ਕੋਈ ਗਲੀ ਨਹੀਂ। ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨਰਾਗ। ਤੂੰ ਜਿੱਧਰ ਕਿਧਰ ਪ੍ਰਮਾਤਮਾ ਪਿਆਰ ਰੂਪ ਹੋ ਕੇ ਛਾਇਆ ਹੈ। ਜਿਸ ਦਿਨ ਦਾ ਮੈਂ ਤੇਰੀ ਪਿਆਰ ਦੀ ਗਲੀ ਚੋਂ ਲੰਘਿਆ, ਬਦਨਾਮ ਹੋ ਗਿਆ। ਨਾ ਹੁਣ ਸ਼ਰੀਕ ਮੰਨਦੇ ਨੇ, ਨਾ ਹੁਣ ਸਮਾਜ ਮੰਨਦਾ ਹੈ, ਨਾ ਹੁਣ ਵਕਤ ਦੀ ਹਕੂਮਤ ਸਹਿਮਤ। ਜਦ ਮੈਂ ਬੜੇ ਬੜੇ ਧਾਰਮਿਕ ਸੰਮੇਲਨ ਦੇਖਦਾ, ਖਾਸ ਕਰਕੇ ਸਰਵ ਧਰਮ ਸੰਮੇਲਨ ਅਲੱਗ-ਅਲੱਗ ਪ੍ਰਾਂਤਾਂ 'ਚ ਹੁੰਦੇ ਨੇ। ਮੇਰੇ ਕੋਲ ਦੋ ਸੱਜਣ ਆਏ, ਦੋ ਜਗ੍ਹਾ ਜਾਣਾ ਸੀ, ਇੱਕ ਜਗ੍ਹਾ ਫਿਰ ਮੈਂ ਗਿਆਨੀ ਹੇਮ ਸਿੰਘ ਸਾਬਕਾ ਹੈਡ ਗ੍ਰੰਥੀ ਬੰਗਲਾ ਸਾਹਿਬ, ਉਹਨਾਂ ਨੂੰ ਕਹਿ ਦਿੱਤਾ, ਮੈਂ ਕਿ ਤੁਸੀਂ ਚਲੇ ਜਾਓ, ਇੱਕ ਜਗ੍ਹਾ ਮੈਂ ਚਲਾ ਜਾਂਦਾ, ਦੋਵੇਂ ਮੇਰੇ ਕੋਲ ਨਹੀਂ ਭੁਗਤਦੇ। ਉਹ ਮੈਨੂੰ ਲਿਸਟ ਦੱਸਣ ਲੱਗੇ, ਫਲਾਣੇ ਆਚਾਰੀਆ ਜੀ ਆ ਰਹੇ ਨੇ, ਫਲਾਣੇ ਸੰਤ ਜੀ ਆ ਰਹੇ ਨੇ। ਇਹਨਾਂ ਦੇ ਨਾਂ ਬਾਅਦ ਵਿੱਚ ਦੱਸੇ, ਹੋਮ ਮਿਨਿਸਟਰ ਸਾਹਿਬ ਵੀ ਆ ਰਹੇ, ਵਿਸ਼ੇਸ਼ ਅਤਿਥੀ ਹੈ, ਸਪੈਸ਼ਲ ਮਹਿਮਾਨ, ਵਿਸ਼ੇਸ਼ ਅਤਿਥੀ।
जो इस समागम में विशेष अतिथि हैं, वो ਹੋਮ ਮਿਨਿਸਟਰ ਸਾਹਿਬ ਆ ਰਹੇ हैं। तो ਹੁਣ ਵਿਸ਼ੇਸ਼ ਅਤਿਥੀ ਤੇ ਹੋਮ ਮਿਨਿਸਟਰ ਸਾਹਿਬ ਨੇ, ਬਾਕੀ ਤੇ ਸਾਰੇ ਲੱਲੂ ਪੰਜੂ ਨੇ, ਕੀ राजनीति छाई हुई है सिर पे। तो मैं कहा, फिर इसको आप सर्व धर्म सम्मेलन कहते हैं, जहां विशेष अतिथि एक राजनैतिक है, तो ये तो राजनैतिक सम्मेलन हुआ, धार्मिक सम्मेलन कैसे हो गया? ਭਾਵੇਂ ਇਧਰ ਉਧਰ ਦੀਆਂ ਗੱਲਾਂ ਕਰਕੇ ਉਹਨੇ ਆਪਣੇ ਲਫ਼ਜ਼ ਵਾਪਸ ਲੈਣ ਦੀ ਕੋਸ਼ਿਸ਼ ਤੇ ਕੀਤੀ, ਪਰ ਵਾਪਸ ਕਿੱਥੇ? ਉੱਥੇ ਵਾਕਈ ਦੇਖਿਆ ਗਿਆ ਵਿਸ਼ੇਸ਼ ਅਤਿਥੀ ਤੇ ਹੋਮ ਮਿਨਿਸਟਰ ਸਾਹਿਬ ਸਨ। ਸਾਰੇ ਮੁੰਤਜ਼ਿਮ ਤੇ ਸਾਰੇ ਸੰਤ ਉਹਦੀ ਪਰਿਕਰਮਾ ਪਏ ਕਰਦੇ ਸਨ। ਇਹੀ ਦੇਖਿਆ। ਇੱਥੇ ਵੀ ਕਈ ਦਫਾ ਮੈਂ ਪੰਜਾਬ ਦੇ ਦੇਖ ਕੇ ਹੈਰਾਨ ਹੋ ਜਾਂਦਾ, ਜਦ ਕੋਈ ਮਹਿਮਾ ਗਾਇਨ ਕਰਨ ਲੱਗਦਾ ਹੈ, ਗਿਆਨੀ ਜੀ ਫਲਾਣਾ ਵੀ ਆ ਰਿਹਾ, ਫਲਾਣਾ ਵੀ ਆ ਰਿਹਾ, ਫਲਾਣਾ ਵੀ ਆ ਰਿਹਾ। ਮੈਂ ਕਿਹਾ ਮੈਨੂੰ ਬੜੀ ਖੁਸ਼ੀ ਹੋਵੇਗੀ, ਰੋਮ ਰੋਮ ਦੇ ਝਰਨਾਹਟ ਉੱਠੇਗੀ, ਕੋਈ ਦੱਸ ਦੇ ਕੋਈ ਇੱਕ ਅੱਧ ਬ੍ਰਹਮ ਗਿਆਨੀ ਵੀ ਆ ਰਿਹਾ, ਕੋਈ ਇੱਕ ਅੱਧ ਰੱਬ ਦਾ ਪਿਆਰਾ ਵੀ ਆ ਰਿਹਾ, ਕੋਈ ਇੱਕ ਅੱਧ ਰੱਬ ਨਾਲ ਜੁੜੀ ਹੋਈ ਰੂਹ ਵੀ ਆ ਰਹੀ ਹੈ। ਜਗਤ ਇਸੇ ਤੋਂ ਪ੍ਰਭਾਵਿਤ ਹੈ। ਇਸ ਸਾਰੇ ਪ੍ਰਭਾਵ ਤੋਂ ਨਿਆਰਾ ਹੋਇਆ ਹੈ ਸਰਮਦ, ਕਹਿੰਦਾ ਬਦਨਾਮ ਹੋ ਗਿਆ। ਨਾ ਸ਼ਰੀਕ ਸਹਿਮਤ, ਨਾ ਸਮਾਜ ਸਹਿਮਤ, ਨਾ ਹਕੂਮਤ ਸਹਿਮਤ, ਸਭ ਵਿਰੋਧੀ ਹੋ ਗਏ। ਕੱਲ ਤੱਕ ਸਭ ਪੂਜਾ ਕਰਦੇ ਸਨ, ਅੱਜ ਸਭ ਵਿਰੋਧੀ ਹੋ ਗਏ। ਹੁਣ ਮੈਂ ਨਾਪ ਤੋਲ ਇਹ ਦੱਸਾਂ, ਜਿਤਨਾ ਵੱਡਾ ਸੰਤ ਹੋਵੇਗਾ ਉਹ ਸਿੰਘਾਸਣ ਤੇ ਨਹੀਂ ਬੈਠਿਆ ਹੋਵੇਗਾ, ਸੂਲੀ ਤੇ ਟੰਗਿਆ ਹੋਇਆ ਹੋਵੇਗਾ, ਤੱਤੀ ਤਵੀ ਤੇ ਹੋਵੇਗਾ, ਉਬਲਦੀ ਦੇਗ ਦੇ ਚ ਹੋਵੇਗਾ। ਇਹੀ ਜੋ ਹੈ ਮਹਾਨ ਸੰਤ ਦੀ ਪਹਿਚਾਣ, ਜੋ ਫੁੱਲਾਂ ਦੀ ਵਰਖਾ ਤੇ ਬੜਾ ਪੂਜਿਆ ਜਾ ਰਿਹਾ ਹੈ, ਬੜਾ ਪੂਜਿਆ ਜਾ ਰਿਹਾ ਹੈ। ਮੈਂ ਤੇ ਕਹਿ ਦਿਆਂਗਾ 99% ਇਹਦੇ ਚ ਪਖੰਡ ਤੋਂ ਇਲਾਵਾ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। 1% ਮੈਂ ਛੱਡਦਾ ਕਿਉਂਕਿ ਆਪਣੀ ਪੱਗ ਬਚਾਣੀ ਹੈ। ਇਹ ਵੀ ਮੈਂ ਅਰਜ਼ ਕਰਦਾ, ਹਕੀਕਤ ਤੇ ਕੁਝ ਵੀ ਨਹੀਂ, ਕੁਝ ਵੀ ਨਹੀਂ ਹੈ। ਲਾਓਤਸੇ ਦਾ ਬੋਲ ਵੀ ਮੈਂ ਫਿਰ ਸੁਣਾ ਦਿਆਂ। ਕੌਣ ਹੈ ਸੰਤ, ਅਸੀਂ ਕਿਵੇਂ ਪਹਿਚਾਣੀਏ? ਲਾਓਤਸੇ ਕਹਿਣ ਲੱਗਾ, ਸਾਰਾ ਸਮਾਜ ਜਿਹਦੀ ਵਿਰੋਧਤਾ।